ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਔਰ ਪੰਜਾਬ ਦੀ ਉਹ ਸੀਟ ਜਿਹੜੀ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਰਹੀ, ਉਹ ਹੈ ਖਡੂਰ ਸਾਹਿਬ। ਖਡੂਰ ਸਾਹਿਬ ਦੀ ਸੀਟ ਤੋਂ ਅੰਮ੍ਰਿਤਪਾਲ ਸਿੰਘ ਚੋਣ ਜਿੱਤਦੇ ਨੇ ਤੇ ਹੁਣ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਯਾਨੀ ਕਿ ਸੰਸਦ ਕਿਹਾ ਜਾ ਸਕਦਾ, ਲੇਕਿਨ NSA ਦੇ ਤਹਿਤ ਉਹ ਇਸ ਵੇਲੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈਗੇ ਨੇ। ਉਹਨਾਂ ਦੇ ਸਾਥੀਆਂ ਦਾ ਕੇਸ ਇਸ ਵੇਲੇ ਸੀਨੀਅਰ ਐਡਵੋਕੇਟ ਵਿਪਿਨ ਘਈ ਲੜ ਰਹੇ ਨੇ। ਅਸੀਂ ਕਾਨੂੰਨੀ ਪੇਚੀਦਗੀਆਂ ਤੇ ਕਾਨੂੰਨੀ ਕੀ ਹੈਗੇ ਨੇ ਪ੍ਰੋਵੀਜ਼ਨਸ, ਉਹ ਜਾਨਣਾ ਚਾਹਾਂਗੇ ਕਿ ਹੁਣ NSA ਦੇ ਕੀ ਮਾਇਨੇ ਰਹਿ ਜਾਂਦੇ ਨੇ ਜਦੋਂ ਅੰਮ੍ਰਿਤਪਾਲ ਸਿੰਘ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ।
ਜਿੱਥੋਂ ਤੱਕ NSA ਦਾ ਇੱਕ ਸਵਾਲ ਹੈ, ਉਹਦਾ ਇਹਦੇ ਜਿੱਤਣ ਦੇ ਨਾਲ ਕੋਈ ਅਸਰ ਨਹੀਂ ਆਉਂਦਾ, ਕਿਉਂਕਿ ਉਹ ਪੁਰਾਣੀ ਐਕਟੀਵਿਟੀਜ਼ ਹੈ ਜਿਨ੍ਹਾਂ ਕਰਕੇ ਉਹਨਾਂ ਨੂੰ ਡਿਟੇਨ ਕੀਤਾ ਹੋਇਆ। ਇਹ ਜਿਹੜੀ ਪੰਜਾਬ ਸਰਕਾਰ ਨੇ ਆਰਡਰ ਕੀਤਾ ਹੋਇਆ, ਜਿਹੜਾ ਉਹਨਾਂ ਦੇ ਆਰਡਰਾਂ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਉਹਨਾਂ ਦਾ ਡਿਟੈਂਸ਼ਨ ਆਰਡਰ ਪਾਸ ਕੀਤਾ ਹੋਇਆ। ਜਿੱਥੋਂ ਤੱਕ ਉਹਨਾਂ ਦਾ ਪਾਰਲੀਮੈਂਟ ਦਾ ਮੈਂਬਰ ਬਣਨ ਦਾ ਸਵਾਲ ਹੈ, ਉਹਦੇ ਨਾਲ ਡਿਟੈਂਸ਼ਨ ਆਰਡਰਸ ਤੇ ਕੋਈ ਫਰਕ ਨਹੀਂ ਆਏਗਾ, ਲੇਕਿਨ ਉਹਦਾ ਹੁਣ ਸਰਕਾਰ ਨੂੰ ਇਹ ਸੋਚਣਾ ਪਏਗਾ ਵੀ ਇਹਨਾਂ ਨੂੰ ਆਪਾਂ ਨੂੰ ਡਿਟੇਨ ਰੱਖਣਾ ਚਾਹੀਦਾ ਜਾਂ ਨਹੀਂ ਰੱਖਣਾ ਚਾਹੀਦਾ।
ਇੱਕ ਬੜੀ ਵੱਡੀ ਚੀਜ਼ ਜਿਹੜੀ ਇਹਦੇ ਵਿੱਚ ਲੀਗਲ ਸਵਾਲ ਸਾਹਮਣੇ ਆਉਂਦਾ ਹੈ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅੰਮ੍ਰਿਤਪਾਲ ਨੈਸ਼ਨਲ ਸਿਕਿਉਰਿਟੀ ਵਾਸਤੇ ਖਤਰਾ ਹੈ। ਨੈਸ਼ਨਲ ਸਿਕਿਉਰਿਟੀ ਐਕਟ ਜੇ ਦੇਖਿਆ ਜਾਵੇ, ਤੁਹਾਡੇ ਨਾਲ ਹਜੇ ਗੱਲ ਹੋ ਰਹੀ ਸੀ ਕਿ ਤੁਸੀਂ ਹੀ ਦੱਸਿਆ ਕਿ ਜਾਂ ਤਾਂ ਰਾਜ ਸਰਕਾਰ ਲਾ ਸਕਦੀ ਹੈ ਜਾਂ ਸੈਂਟਰ ਗਵਰਨਮੈਂਟ ਲਾ ਸਕਦੀ ਹੈ। ਇਸ ਮਾਮਲੇ 'ਚ ਨੈਸ਼ਨਲ ਸਿਕਿਉਰਿਟੀ ਐਕਟ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਖਿਲਾਫ ਰਾਜ ਸਰਕਾਰ ਨੇ ਲਾਇਆ ਕਿ ਸੈਂਟਰ ਗਵਰਨਮੈਂਟ ਨੇ ਲਾਇਆ?
ਇਹ ਜਿਹੜਾ ਹੈ ਨਾ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਲਾਇਆ on the recommendation of state government ਹੈ, ਲੇਕਿਨ ਇਹਦੇ ਵਿੱਚ ਪਾਵਰ ਜਿਹੜੀ ਹੈ ਸੈਂਟਰਲ ਗਵਰਨਮੈਂਟ ਕੋਲ ਵੀ ਹੈ, ਉਹ ਵੀ ਰਿਵੋਕ ਕਰ ਸਕਦਾ। ਜੇ ਸੈਂਟਰਲ ਗਵਰਨਮੈਂਟ ਚਾਹਵੇ, ਸੈਕਸ਼ਨ 14 ਉਹਦੇ ਵਿੱਚ ਹੈ, ਉਹ ਸੁਪਰਸੀਡ ਕਰ ਸਕਦਾ ਸਟੇਟ ਗਵਰਨਮੈਂਟ ਨੂੰ ਤੇ ਉਹਨਾਂ ਨੂੰ ਰਿਵੋਕ ਕਰਨਾ ਹੀ ਪਏਗਾ। ਜੇ ਸੈਂਟਰਲ ਗਵਰਨਮੈਂਟ ਚਾਹਵੇ ਤਾਂ ਇਹਨੂੰ ਰਿਵੋਕ ਕੀਤਾ ਜਾ ਸਕਦਾ।
ਅਜਨਾਲਾ ਥਾਣੇ ਤੇ ਜਿਹੜਾ ਅਟੈਕ ਹੋਇਆ, ਉਹਨੂੰ ਅਸੀਂ ਨੈਸ਼ਨਲ ਸਿਕਿਉਰਿਟੀ ਤੇ ਖਤਰਾ ਮੰਨ ਸਕਦੇ ਹਾਂ?
ਉਹਨੂੰ ਸਰਟਨਲੀ ਨੈਸ਼ਨਲ ਸਿਕਿਉਰਿਟੀ ਤੇ ਤਾਂ ਨਹੀਂ ਮੰਨ ਸਕਦੇ। ਇੱਕ particular portion of the state ਸੀ ਜਿਹਦੇ ਵਾਸਤੇ ਜਿਹੜਾ ਸਟੇਟ ਸਿਰਫ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਪਾਵਰ ਸੀ, ਲੇਕਿਨ ਹੁਣ ਤਾਂ ਉਹਨਾਂ ਨੇ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਉਹਨਾਂ ਨੇ ਗਤੀਵਿਧੀਆਂ ਨੂੰ ਐਡ ਕਰਤਾ। ਉਹਨਾਂ ਦਾ ਕਹਿਣਾ ਵੀ ਬਾਹਰੋਂ ਇਹਨਾਂ ਦੇ ਕਨੈਕਸ਼ਨ ਹੈ, ਬਾਹਰਾਂ ਲੋਕਾਂ ਨਾਲ ਗੱਲ ਹੋਈ ਹੈ, ਫੋਨ ਤੇ ਹੋਈ ਹੈ, ਜਦਕਿ ਉਹ ਜੇਲ੍ਹ ਦੇ ਵਿੱਚ ਕਨਫਾਈਨਡ ਸੀ। ਇਸ ਕਰਕੇ in addition to Ajnala incident, ਉਹ 'ਚ ਬਹੁਤ ਸਾਰੀਆਂ ਇੰਸੀਡੈਂਟ ਹੋਰ ਐਡ ਕਰਤੀਆਂ।
ਇਹ ਜਿਹੜੀ ਜੇਲ੍ਹ ਤੋਂ ਜਿਹੜੀ ਗੱਲਬਾਤ ਹੋ ਰਹੀ ਸੀ ਬਾਹਰਲੇ ਕੰਟਰੀਆਂ 'ਚ, ਕਿਉਂਕਿ ਉਹ ਸਾਰਾ ਕੁਝ ਦੱਸਿਆ ਗਿਆ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਹ ਸਾਰੀ ਜਗ੍ਹਾ, ਇਹ ਤਾਂ ਦੂਸਰਾ ਜਦੋਂ NSA ਲਾਇਆ ਗਿਆ ਉਦੋਂ ਇਹ ਗੱਲਾਂ ਸਾਹਮਣੇ ਆਈਆਂ। ਇਹਦਾ ਮਤਲਬ ਕਿ ਪਹਿਲਾਂ ਜਦੋਂ NSA ਲਾਇਆ ਗਿਆ ਸੀ ਉਦੋਂ ਇਹ ਸਾਰੀ ਗੱਲਾਂ ਨਹੀਂ ਸੀਗੀਆਂ, ਉਦੋਂ ਮੇਨਲੀ ਮੁੱਦਾ ਸੀ ਅਜਨਾਲਾ ਦੇ ਅਟੈਕ ਦਾ। ਮੈਂ ਫਿਰ ਉਹੀ ਸਵਾਲ ਜਾਨਣਾ ਚਾਹਾਂਗਾ ਕਿ ਅਜਨਾਲਾ ਦਾ ਅਟੈਕ ਕੀ ਅੱਤਵਾਦੀ ਗਤੀਵਿਧੀ ਹੋ ਸਕਦੀ ਹੈ ਜਿਹਦੇ ਤੇ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਹੋ ਜਾਏ, ਜਾਂ ਇੱਕ state the law and order the problem ਹੈ?
ਇਨਫੈਕਟ ਇਹ ਲਾਅ ਐਂਡ ਆਰਡਰ the problem ਸੀ। ਜਿਹੜੇ ਉਹਨਾਂ ਨੇ ਕੇਸ ਰਜਿਸਟਰ ਕੀਤਾ ਸੀਗਾ, ਉਹਦੇ ਵਿੱਚ ਇਹ ਸਫੀਸ਼ੀਐਂਟ ਸੀ, ਐਵੀਡੈਂਸ ਇਹਨਾਂ ਤੇ ਸਫੀਸ਼ੀਐਂਟ ਸੀ ਵੀ ਜੇ ਇਹਨਾਂ ਨੂੰ ਡਿਟੇਨ ਕੀਤਾ ਜਾਂਦਾ ਆਰਡੀਨਰੀ ਲਾਅ ਦੇ ਥੱਲੇ ਤੇ ਇਹਨਾਂ ਨੂੰ ਡਿਟੈਂਸ਼ਨ NSA ਲਾਉਣ ਦੀ ਜ਼ਰੂਰਤ ਹੀ ਨਹੀਂ ਸੀ। ਲੇਕਿਨ ਸਰਕਾਰ ਨੇ ਜੋ ਸੋਚਿਆ ਵੀ ਇੰਸਟੈਡ ਆਫ ਟਰਾਇਲ ਕਰਨ ਦੇ ਇਹਨਾਂ ਨੂੰ ਡਿਟੇਨ ਕਰਕੇ ਤਾਂ ਕਿ ਇਹਨਾਂ ਨੂੰ ਸਟੇਟ ਚੋਂ ਬਾਹਰ ਕੱਢਿਆ ਜਾ ਸਕੇ, ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਅਸਾਮ ਭੇਜਤਾ NSA ਲਗਾ ਕੇ, ਜਦਕਿ ਕਾਨੂੰਨ ਜਿਹੜਾ ਸੀਗਾ ਉਹਦੇ ਵਿੱਚ ਜੇ ਇਹਨਾਂ ਨੂੰ ਅਜਨਾਲਾ ਇੰਸੀਡੈਂਟ ਇੱਕ ਦੇ ਵਿੱਚ ਹੀ ਡਿਟੇਨ ਕਰ ਲੈਂਦੇ ਤੇ ਇਹਨਾਂ ਦੇ ਨਾਲ ਦੇ ਕੋ ਅਕਿਊਜ਼ਡ ਸੀਗੇ ਜਿਹੜੇ ਨਾਮ ਨਹੀਂ ਸੀ ਜਿਨ੍ਹਾਂ ਦੇ FIR ਦੇ ਵਿੱਚ, ਉਹ ਅੱਜ ਤੱਕ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਉਹ ਤਾਂ ਹਾਈ ਕੋਰਟ ਨੇ ਉਹਨਾਂ ਦੀਆਂ ਜ਼ਮਾਨਤਾਂ ਰੱਦ ਵੀ ਕਰਤੀਆਂ। ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਵੀ ਨੈਸ਼ਨਲ ਸਿਕਿਉਰਿਟੀ ਦਾ ਇਹ 'ਚ ਵੱਡਾ ਇਸ਼ੂ ਸੀ। ਇਹ ਤਾਂ ਖਾਲੀ ਇੱਕ ਸਟੇਟ ਵਿੱਚ ਲਾਅ ਐਂਡ ਆਰਡਰ the problem ਹੋਈ ਵੀ ਸੀ।
ਹੁਣ ਉਹ ਓਥ ਕਿਵੇਂ ਲੈਂਦੇ ਨੇ ਪਾਰਲੀਮੈਂਟ ਦੀ, ਕਿਉਂਕਿ ਹੁਣ ਉਹ ਮੈਂਬਰ ਪਾਰਲੀਮੈਂਟ ਨੇ। ਹੁਣ ਸਰਕਾਰ ਤੈਅ ਕਰੇਗੀ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ ਜਾਂ ਕਿਸੇ ਹੋਰ ਪ੍ਰੋਵੀਜ਼ਨ 'ਚ ਇਹ ਟਾਈਮ ਦਿੱਤਾ ਜਾਵੇ ਕਿ ਉੱਥੇ ਜਾ ਕੇ ਪੈਰੋਲ ਲੈ ਸਕਣ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਪ੍ਰੀਤ ਮਹਿਤਾ, PTC news, Chandigarh.